ਬੜੀ ਵਧੀਆ ਗੱਲ ਹੈ ਜੀ, ਮਾਂ ਵੀ ਤੰਦਰੁਸਤ ਹੈ, ਬੱਚਾ ਵੀ ਤੰਦਰੁਸਤ ਹੈ। ਸਾਡੀ ਪੂਰੀ ਜ਼ਿੰਮੇਵਾਰੀ ਸੀਗੀ, ਇੱਕ ਪਰਮਾਤਮਾ ਨੇ ਲਗਾਈ ਸੀਗੀ ਕਿ ਐਂਬੂਲੈਂਸ ਤੇ ਭੇਜਿਆ ਸੀਗਾ ਐਨ ਨੂੰ, ਸਕੁਸ਼ਲ ਦੋਵੇਂ ਵਾਪਿਸ ਆਏ ਨੇ ਸੈਂਟਰ ਤੇ। ਹੁਣ ਅਸੀਂ ਧਿਆਨ ਰੱਖਾਂਗੇ, ਬੱਚਾ ਵੀ ਖੁਸ਼ ਰਵੇ, ਜਿਹੜੀ ਰਿਕੁਆਇਰਮੈਂਟ ਬੱਚੇ ਨੂੰ ਚਾਹੀਦੀ ਹੈ ਅਸੀਂ ਉਹ ਵੀ ਦੇਵਾਂਗੇ, ਜਿਹੜੀ ਸਾਡੀ ਭੈਣ ਨੂੰ ਚਾਹੀਦੀ ਹੈ ਉਹ ਵੀ ਦੇਵਾਂਗੇ। ਇਹ ਪਰਸੋਂ ਡਿਲੀਵਰੀ ਹੋਈ ਹੈ ਜੀ, ਕੱਲ ਆਏ ਹੈ ਜੀ। ਪਹਿਲਾਂ ਤਾਂ ਇਹ ਸਟਾਰਟਿੰਗ ਤੋਂ ਹੀ ਆ ਗਏ ਸੀਗੇ ਜੀ, ਇਹ ਮੁਹਾਰ ਜਮਸ਼ੇਰ ਦੇ।
ਅੱਛਾ।
ਇਹਨਾਂ ਨੂੰ ਸਰ ਅਸੀਂ ਐਂਬੂਲੈਂਸ ਤੇ ਭੇਜ ਕੇ ਫੋਲੋ ਅਪ ਲੈ ਰਹੇ ਸੀਗੇ ਰੂਟੀਨ ਵਾਈਜ਼।
ਜੀ।
ਤੇ ਫਿਰ 6 ਤਰੀਕ ਇਹਨਾਂ ਦੀ ਡਿਊ ਡੇਟ ਸੀਗੀ ਤੇ ਫਿਰ ਇਹਨਾਂ ਨੂੰ ਅਸੀਂ ਭੇਜਤਾ ਸੀਗਾ ਉੱਥੇ।
ਜੀ।
ਉਹਨਾਂ ਦੇ ਫਿਰ ਡਾਕਟਰਸ ਦੀ ਸੁਪਰਵਿਜ਼ਨ ਚ ਰਹੇ ਤੇ ਫਿਰ ਇਹਨਾਂ ਨੇ ਸਾਨੂੰ ਕਿਹਾ ਕਿ ਬੇਟਾ ਹੋਇਆ ਹੈ ਤੇ ਠੀਕ ਹੈ, ਦੋਵੇਂ ਮਾਂ ਵੀ ਠੀਕ ਹੈ ਤੇ ਬੇਟਾ ਵੀ ਠੀਕ ਹੈ। ਇਹ ਮਾਂ ਸੋਚੇਗੀ ਜੀ, ਜਾਂ ਇਹਨਾਂ ਦੇ ਜਿਹੜੇ ਹੈ ਦਾਦਕੇ ਸੋਚਣਗੇ ਕੀ ਰੱਖਣਾ ਹੈ ਜੀ।
ਜੀ। ਜੀ।
ਬੜੀ ਵਧੀਆ ਗੱਲ ਹੈ ਜੀ, ਮਾਂ ਵੀ ਤੰਦਰੁਸਤ ਹੈ, ਬੱਚਾ ਵੀ ਤੰਦਰੁਸਤ ਹੈ। ਸਾਡੀ ਪੂਰੀ ਜ਼ਿੰਮੇਵਾਰੀ ਸੀਗੀ, ਇੱਕ ਪਰਮਾਤਮਾ ਨੇ ਲਗਾਈ ਸੀਗੀ ਕਿ ਐਂਬੂਲੈਂਸ ਤੇ ਭੇਜਿਆ ਸੀਗਾ ਐਨ ਨੂੰ, ਸਕੁਸ਼ਲ ਦੋਵੇਂ ਵਾਪਿਸ ਆਏ ਨੇ ਸੈਂਟਰ ਤੇ। ਹੁਣ ਅਸੀਂ ਧਿਆਨ ਰੱਖਾਂਗੇ, ਬੱਚਾ ਵੀ ਖੁਸ਼ ਰਵੇ, ਜਿਹੜੀ ਰਿਕੁਆਇਰਮੈਂਟ ਬੱਚੇ ਨੂੰ ਚਾਹੀਦੀ ਹੈ ਅਸੀਂ ਉਹ ਵੀ ਦੇਵਾਂਗੇ, ਜਿਹੜੀ ਸਾਡੀ ਭੈਣ ਨੂੰ ਚਾਹੀਦੀ ਹੈ ਉਹ ਵੀ ਦੇਵਾਂਗੇ। ਇਹ ਪਰਸੋਂ ਡਿਲੀਵਰੀ ਹੋਈ ਹੈ ਜੀ, ਕੱਲ ਆਏ ਹੈ ਜੀ। ਪਹਿਲਾਂ ਤਾਂ ਇਹ ਸਟਾਰਟਿੰਗ ਤੋਂ ਹੀ ਆ ਗਏ ਸੀਗੇ ਜੀ, ਇਹ ਮੁਹਾਰ ਜਮਸ਼ੇਰ ਦੇ।
ਅੱਛਾ।
ਇਹਨਾਂ ਨੂੰ ਸਰ ਅਸੀਂ ਐਂਬੂਲੈਂਸ ਤੇ ਭੇਜ ਕੇ ਫੋਲੋ ਅਪ ਲੈ ਰਹੇ ਸੀਗੇ ਰੂਟੀਨ ਵਾਈਜ਼।
ਜੀ।
ਤੇ ਫਿਰ 6 ਤਰੀਕ ਇਹਨਾਂ ਦੀ ਡਿਊ ਡੇਟ ਸੀਗੀ ਤੇ ਫਿਰ ਇਹਨਾਂ ਨੂੰ ਅਸੀਂ ਭੇਜਤਾ ਸੀਗਾ ਉੱਥੇ।
ਜੀ।
ਉਹਨਾਂ ਦੇ ਫਿਰ ਡਾਕਟਰਸ ਦੀ ਸੁਪਰਵਿਜ਼ਨ ਚ ਰਹੇ ਤੇ ਫਿਰ ਇਹਨਾਂ ਨੇ ਸਾਨੂੰ ਕਿਹਾ ਕਿ ਬੇਟਾ ਹੋਇਆ ਹੈ ਤੇ ਠੀਕ ਹੈ, ਦੋਵੇਂ ਮਾਂ ਵੀ ਠੀਕ ਹੈ ਤੇ ਬੇਟਾ ਵੀ ਠੀਕ ਹੈ। ਇਹ ਮਾਂ ਸੋਚੇਗੀ ਜੀ, ਜਾਂ ਇਹਨਾਂ ਦੇ ਜਿਹੜੇ ਹੈ ਦਾਦਕੇ ਸੋਚਣਗੇ ਕੀ ਰੱਖਣਾ ਹੈ ਜੀ।
ਜੀ। ਜੀ।
ਬੜੀ ਵਧੀਆ ਗੱਲ ਹੈ ਜੀ, ਮਾਂ ਵੀ ਤੰਦਰੁਸਤ ਹੈ, ਬੱਚਾ ਵੀ ਤੰਦਰੁਸਤ ਹੈ। ਸਾਡੀ ਪੂਰੀ ਜ਼ਿੰਮੇਵਾਰੀ ਸੀਗੀ, ਇੱਕ ਪਰਮਾਤਮਾ ਨੇ ਲਗਾਈ ਸੀਗੀ ਕਿ ਐਂਬੂਲੈਂਸ ਤੇ ਭੇਜਿਆ ਸੀਗਾ ਐਨ ਨੂੰ, ਸਕੁਸ਼ਲ ਦੋਵੇਂ ਵਾਪਿਸ ਆਏ ਨੇ ਸੈਂਟਰ ਤੇ। ਹੁਣ ਅਸੀਂ ਧਿਆਨ ਰੱਖਾਂਗੇ, ਬੱਚਾ ਵੀ ਖੁਸ਼ ਰਵੇ, ਜਿਹੜੀ ਰਿਕੁਆਇਰਮੈਂਟ ਬੱਚੇ ਨੂੰ ਚਾਹੀਦੀ ਹੈ ਅਸੀਂ ਉਹ ਵੀ ਦੇਵਾਂਗੇ, ਜਿਹੜੀ ਸਾਡੀ ਭੈਣ ਨੂੰ ਚਾਹੀਦੀ ਹੈ ਉਹ ਵੀ ਦੇਵਾਂਗੇ। ਇਹ ਪਰਸੋਂ ਡਿਲੀਵਰੀ ਹੋਈ ਹੈ ਜੀ, ਕੱਲ ਆਏ ਹੈ ਜੀ। ਪਹਿਲਾਂ ਤਾਂ ਇਹ ਸਟਾਰਟਿੰਗ ਤੋਂ ਹੀ ਆ ਗਏ ਸੀਗੇ ਜੀ, ਇਹ ਮੁਹਾਰ ਜਮਸ਼ੇਰ ਦੇ।
ਅੱਛਾ।
ਇਹਨਾਂ ਨੂੰ ਸਰ ਅਸੀਂ ਐਂਬੂਲੈਂਸ ਤੇ ਭੇਜ ਕੇ ਫੋਲੋ ਅਪ ਲੈ ਰਹੇ ਸੀਗੇ ਰੂਟੀਨ ਵਾਈਜ਼।
ਜੀ।
ਤੇ ਫਿਰ 6 ਤਰੀਕ ਇਹਨਾਂ ਦੀ ਡਿਊ ਡੇਟ ਸੀਗੀ ਤੇ ਫਿਰ ਇਹਨਾਂ ਨੂੰ ਅਸੀਂ ਭੇਜਤਾ ਸੀਗਾ ਉੱਥੇ।
ਜੀ।
ਉਹਨਾਂ ਦੇ ਫਿਰ ਡਾਕਟਰਸ ਦੀ ਸੁਪਰਵਿਜ਼ਨ ਚ ਰਹੇ ਤੇ ਫਿਰ ਇਹਨਾਂ ਨੇ ਸਾਨੂੰ ਕਿਹਾ ਕਿ ਬੇਟਾ ਹੋਇਆ ਹੈ ਤੇ ਠੀਕ ਹੈ, ਦੋਵੇਂ ਮਾਂ ਵੀ ਠੀਕ ਹੈ ਤੇ ਬੇਟਾ ਵੀ ਠੀਕ ਹੈ। ਇਹ ਮਾਂ ਸੋਚੇਗੀ ਜੀ, ਜਾਂ ਇਹਨਾਂ ਦੇ ਜਿਹੜੇ ਹੈ ਦਾਦਕੇ ਸੋਚਣਗੇ ਕੀ ਰੱਖਣਾ ਹੈ ਜੀ।
ਜੀ। ਜੀ।